ਚੰਨਾ ਚੋਂ ਚੰਨ ਗੁਜਰੀ ਦਾ ਚੰਨ, ਚੰਨਾ ਚੋਂ ਚੰਨ ਗੁਜਰੀ ਦਾ, ਚੰਨਾ ਚੋਂ ਚੰਨ ਚਮਕੀਲਾ ਏ, ਜਿਹਦੇ ਹੱਥ ਵਿੱਚ ਸੋਹਣਾ ਬਾਜ, ਸਜੇ ਸਿਰ ਤਾਜ ਨੀ, ਘੋੜਾ ਨੀਲਾ ਬੜਾ ਫੁਰਤੀਲਾ ਏ। ਗੁਜਰੀ ਦਾ ਚੰਨ, ਚੰਨਾ ਚੋਂ ਚੰਨ ਗੁਜਰੀ ਦਾ ਚੰਨ, ਚੰਨਾ ਚੋਂ ਚੰਨ ਗੁਜਰੀ ਦਾ। ਮਾਂ ਗੁਜਰੀ ਕਰਮਾਂ ਵਾਲੜੀਏ ਹੋ, ਮਾਂ ਗੁਜਰੀ ਕਰਮਾਂ ਵਾਲੜੀਏ, ਤੈਨੂੰ ਸੌ ਸੌ ਵਾਰ ਸਲਾਮ ਦਈਏ। ਮਾਂ ਤੇਰੀਆਂ ਸਿਫਤਾਂ ਕਰ ਕਰ ਕੇ ਮੁਰਦੇ ਚ ਜਿੰਦੜੀ ਪਾ ਦਈਏ। ਮਾਂ ਤੇਰੀਆਂ ਸਿਫਤਾਂ ਕਰ ਕਰ ਕੇ ਮੁਰਦੇ ਚ ਜਿੰਦੜੀ ਪਾ ਦਈਏ। ਤੇਰੀ ਕੁੱਖ ਨੇ ਪੈਦਾ ਕੀਤਾ, ਤੇਰੀ ਕੁੱਖ ਨੇ ਪੈਦਾ ਕੀਤਾ ਸ਼ੇਰ ਅਣਖੀਲਾ ਏ, ਜਿਹਦੇ ਹੱਥ ਵਿੱਚ ਸੋਹਣਾ ਬਾਜ, ਸਜੇ ਸਿਰ ਤਾਜ ਨੀ, ਘੋੜਾ ਨੀਲਾ ਬੜਾ ਫੁਰਤੀਲਾ ਏ। ਗੁਜਰੀ ਦਾ ਚੰਨ, ਚੰਨਾ ਚੋਂ ਚੰਨ ਗੁਜਰੀ ਦਾ ਚੰਨ, ਚੰਨਾ ਚੋਂ ਚੰਨ ਗੁਜਰੀ ਦਾ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥੀਂ ਚੜ੍ਹ ਚੱਲੇ। ਮੈਂ ਵੀ ਥੋਡੇ ਮਗਰੇ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਤੁਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ।
ਕੀ ਨਾਮ ਹੈ ਜੀ?
ਮੇਰਾ ਨਾਮ ਮਾਨਿਆ ਭਾਟੀਆ।
ਮਾਨਿਆ, ਕਦੋਂ ਤੋਂ ਇਹ ਸ਼ਬਦ ਗਾ ਰਹੇ ਹੋ ਔਰ ਕੀ ਸਿੱਖਣ ਨੂੰ ਮਿਲਦਾ ਵਾ ਸਾਹਿਬਜ਼ਾਦਿਆਂ ਦੀ ਸ਼ਹਾਦਤ?
ਅਸੀਂ ਮਤਲਬ ਹਰ ਸਾਲ ਜਦੋਂ ਆਹ ਸ਼ਹੀਦੀ ਦਿਹਾੜਾ ਆਉਂਦਾ ਹੈ ਤੇ ਸਾਡੇ ਮੰਮਾ ਸਾਨੂੰ ਲਗਾ ਕੇ ਦਿੰਦੇ ਟੀਵੀ 'ਚ, ਤੇ ਜਦੋਂ ਵੀ ਮਤਲਬ ਅਸੀਂ ਸ਼ਹੀਦੀ ਦਿਹਾੜੇ ਦੇ ਭਜਨ ਸੁਣਦੇ ਹਾਂ ਤੇ ਅਸੀਂ ਕਈ ਵਾਰੀ ਭਾਵੁਕ ਵੀ ਹੋ ਜਾਂਦੇ ਹਾਂ। ਸਾਨੂੰ ਆਹੀ ਸਿੱਖ ਲੈਣੀ ਚਾਹੀਦੀ ਹੈ ਕਿ ਜਿੱਦਾਂ ਸਾਹਿਬਜ਼ਾਦਿਆਂ ਨੇ ਆਪਣਾ ਧਰਮ ਨਹੀਂ ਬਦਲਿਆ, ਉਹਨਾਂ ਤੇ ਕਿੰਨੇ ਜ਼ੁਲਮ ਹੋਏ, ਤੇ ਸਾਨੂੰ ਵੀ ਏਦਾਂ ਹੀ ਆਪਣੇ ਧਰਮ ਤੇ ਅਡਿੱਗ ਰਹਿਣਾ ਚਾਹੀਦਾ ਹੈ। ਕੋਈ ਜਿੰਨਾ ਮਰਜ਼ੀ ਲਾਲਚ ਦੇ, ਜਿੰਨਾ ਮਰਜ਼ੀ ਤੁਹਾਡੇ ਤੇ ਜ਼ੋਰ ਪਾਏ, ਲੇਕਿਨ ਆਪਣੇ ਧਰਮ ਤੇ ਅਡਿੱਗ ਰਹਿਣਾ ਚਾਹੀਦਾ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਤਾਨੀਆ ਭਾਟੀਆ।
ਤਾਨੀਆ, ਕਿਸ ਪਰਿਵਾਰ 'ਚ ਜਨਮ ਲਿਆ ਔਰ ਜਿਹੜੇ ਤੁਸੀਂ ਸ਼ਹੀਦੀ ਦਿਨ ਨੂੰ ਸਮਰਪਿਤ ਇਹ ਕੀਰਤਨ ਕਰਦੇ ਹੋ ਜਾਂ ਸ਼ਬਦ ਗਾਉਂਦੇ ਹੋ, ਕਦੋਂ ਤੋਂ ਸ਼ੌਕ ਪਿਆ ਔਰ ਕੀ ਸੋਚਦੇ ਹੋ?
ਤਾਂ ਮਤਲਬ ਪਿਛਲੇ ਸਾਲ ਅਸੀਂ ਸੰਗਰੂਰ ਗਏ ਸੀ, ਉਦੋਂ ਵੀ ਅਸੀਂ ਸ਼ਬਦ ਦਾ ਕੰਪੀਟੀਸ਼ਨ ਸੀ ਸਾਡਾ, ਉਹ 'ਚ ਸਾਡੀ ਫਸਟ ਪੋਜੀਸ਼ਨ ਆਈ ਸੀ। ਸ਼ੌਂਕ ਪੈ ਗਿਆ ਤੇ ਮੰਮਾ ਸਾਡੇ ਟੀਵੀ 'ਚ ਲਾ ਕੇ ਦਿੰਦੇ ਸਾਨੂੰ ਸ਼ਬਦ ਤੇ ਅਸੀਂ ਸੁਣਦੇ ਹਾਂ ਸਾਰੇ, ਤੇ ਉੱਥੋਂ ਅਸੀਂ ਸਿੱਖਦੇ ਹਾਂ ਤੇ ਉੱਥੋਂ ਸਾਨੂੰ ਬੋਲਣ ਦਾ ਵੀ ਸ਼ੌਂਕ ਪੈ ਗਿਆ।
ਕੀ ਸਿੱਖਣਾ ਚਾਹੀਦਾ ਜਿਹੜੇ ਸ਼ਹਾਦਤ ਦੇ ਤੁਸੀਂ, ਕਿਹਾ ਜਾਵੇ ਕੀਰਤਨ ਕਰਦੇ ਹੋ ਜਾਂ ਸ਼ਬਦ ਬੋਲਦੇ ਹੋ?
ਸਾਨੂੰ ਆਹੀ ਮਤਲਬ ਸਿੱਖ ਮਿਲਦੀ ਹੈ ਕਿ ਜਿਹੜੇ ਸਾਹਿਬਜ਼ਾਦੇ ਸੀ, ਉਹਨਾਂ ਨੇ ਸਾਡੇ ਹਿੰਦੂਆਂ ਵਾਸਤੇ ਹੀ ਆਪਣੀ ਕੁਰਬਾਨੀਆਂ ਦਿੱਤੀਆਂ, ਸ਼ਹੀਦ ਹੋਏ ਆ, ਤੇ ਸਾਨੂੰ ਉਹਨਾਂ ਵੱਲ ਵੇਖ ਕੇ ਕਦੀ ਵੀ ਆਪਣਾ, ਮਤਲਬ ਜਿਹੜੇ ਸਾਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਧਰਮ ਬਦਲੋ, ਕੋਈ ਲਾਲਚ ਵੀ ਦਿੰਦੇ ਆ, ਸਾਨੂੰ ਆਪਣਾ ਧਰਮ ਨਹੀਂ ਬਦਲਣਾ ਚਾਹੀਦਾ, ਆਪਣੇ ਧਰਮ ਤੇ ਅਡਿੱਗ ਰਹਿਣਾ ਚਾਹੀਦਾ।
ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਭਾਰਤੀ ਭਾਟੀਆ ਹੈ।
ਭਾਰਤੀ ਜੀ, ਕਦੋਂ ਤੋਂ ਤੁਹਾਡੀਆਂ ਬੇਟੀਆਂ ਗਾ ਰਹੀਆਂ ਨੇ? ਕੀ ਇਹ ਟਵਿੰਸ ਨੇ? ਤੇ ਜਦੋਂ ਇਹ ਸ਼ਬਦ ਗਾਉਂਦੀਆਂ ਨੇ, ਕੀ ਫੀਲ ਕਰਦੇ ਹੋ?
ਹਾਂਜੀ, ਪਹਿਲੇ ਤੇ ਇਹ ਦੋਵੇਂ ਜੁੜਵਾ ਬੱਚੀਆਂ ਨੇ ਤੇ ਕੋਈ 2 ਕੁ ਸਾਲ ਹੋ ਗਏ ਆ ਇਹਨਾਂ ਦੇ ਨਾ ਕੰਪੀਟੀਸ਼ਨ ਹੋਇਆ ਸੀ ਸੰਗਰੂਰ 'ਚ ਸਟੇਟ ਲੈਵਲ ਤੇ, ਉੱਥੇ ਫਸਟ ਆਈਆਂ ਸੀਗੀਆਂ। ਤੇ ਸਭ ਤੇ ਇਹ ਬਾਬਾ ਨਾਨਕ ਜੀ ਦੀ ਕਿਰਪਾ ਦੇ ਨਾਲ ਹੀ ਉਹਨਾਂ ਦਾ ਹੀ ਸ਼ਬਦ ਬੋਲਿਆ ਸੀ ਤੇ ਅੱਜ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਕਾਫੀ ਲੋਕੀ ਜਾਣਦੇ ਨੇ ਤੇ ਉਹਨਾਂ ਦੀ ਕਿਰਪਾ ਹੀ ਹੋਈ ਹੈ ਕਿ ਅੱਜ ਇਹ ਕਾਫੀ ਮਤਲਬ ਹੌਲੀ ਹੌਲੀ ਤਰੱਕੀ ਕਰ ਰਹੀਆਂ ਨੇ ਤੇ ਸਭ ਉਹਨਾਂ ਦੀ ਕਿਰਪਾ ਹੀ ਹੈ। ਤੇ ਬਾਕੀ ਸਾਡੇ ਘਰ ਦੇ ਵਿੱਚ ਧਾਰਮਿਕ ਮਾਹੌਲ ਹਰ ਟਾਈਮ ਰਹਿੰਦਾ ਹੈ ਤੇ ਭਜਨ ਵਗੈਰਾ, ਸ਼ਬਦ ਵਗੈਰਾ ਸਾਡੇ ਘਰ ਚੱਲਦੇ ਰਹਿੰਦੇ ਆ। ਤੇ ਖਾਸ ਕਰ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਆ ਤੇ ਸਾਡਾ ਵੀ ਫਰਜ਼ ਬਣਦਾ ਹੈ ਤੇ ਅਸੀਂ ਉਹਨਾਂ ਨੂੰ ਦਿਲੋਂ ਯਾਦ ਕਰਨੇ ਆ ਤੇ ਆਪਣੇ ਆਪ ਹੀ ਅੱਖਾਂ 'ਚ ਹੰਝੂ ਵੀ ਆ ਜਾਂਦੇ ਨੇ। ਤੇ ਸਾਨੂੰ ਆਪਣੇ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਹੈ ਕਿ ਸਾਨੂੰ ਉਹਨਾਂ ਦੀ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਬੱਚੇ ਵੀ ਯਾਦ ਰੱਖਣ ਤੇ ਅਸੀਂ ਵੀ ਯਾਦ ਰੱਖੀਏ। ਤੇ ਅਸੀਂ ਸ਼ਹੀਦੀ ਦਿਹਾੜਿਆਂ ਤੇ ਉਹਨਾਂ ਨੂੰ ਬਸ ਇੱਕ ਯਾਦ ਕਰੀਦਾ ਉਹਨਾਂ ਨੂੰ। ਤੇ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਇਹ ਚੀਜ਼ ਸਿਖਾਣੀ ਚਾਹੀਦੀ ਹੈ ਕਿ ਸਾਨੂੰ ਕਦੀ ਵੀ ਭੁੱਲਣਾ ਨਹੀਂ ਚਾਹੀਦਾ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਉਹਨਾਂ ਨੇ ਸਾਡੇ ਵਾਸਤੇ ਇੰਨੀ ਕੁਰਬਾਨੀ ਦਿੱਤੀ ਤੇ ਸਾਡਾ ਵੀ ਫਰਜ਼ ਬਣਦਾ।
ਭਾਈ, ਕੀ ਨਾਮ ਤੁਹਾਡਾ?
ਲਾਲੀ ਨਈਅਰ ਜੀ।
ਲਾਲੀ ਜੀ, ਬੇਟੀਆਂ ਨੇ ਸ਼ਹੀਦੀ ਦੇ ਉੱਤੇ ਭਜਨ ਗਾਇਆ ਵਾ, ਕਿੱਦਾਂ ਲੱਗਦਾ ਪਿਆ ਹਿੰਦੂ ਸਮਾਜ ਦੀਆਂ ਲੜਕੀਆਂ?
ਦੇਖੋ, ਮਤਲਬ ਪਹਿਲੀ ਗੱਲ ਤਾਂ ਹੈਗੀ ਹੈ ਵੀ ਹਿੰਦੂ ਸਿੱਖ ਦੇ ਵੀ ਕੋਈ ਫਰਕ ਨਹੀਂ ਹੈਗਾ। ਜਿੰਨੀ ਕੁ ਸ਼ਰਧਾ ਉਹਨਾਂ ਦੀ ਹੈ, ਉਸ ਤੋਂ ਬਾਅਦ ਓਨੀ ਸਾਡੀ ਵੀ ਸ਼ਰਧਾ ਹੈਗੀ ਵਿੱਚ। ਤੇ ਸਾਡੇ ਵੀ ਮਤਲਬ ਸਾਡੇ ਵਾਸਤੇ ਉਹਨਾਂ ਨੇ ਸ਼ਹੀਦੀਆਂ ਪਾਈਆਂ ਉਹਨਾਂ ਨੇ। ਤੇ ਬਾਕੀ ਬੱਚਿਆਂ ਦੀ ਆਵਾਜ਼ ਬਹੁਤ ਵਧੀਆ ਤੇ ਮਤਲਬ ਸਾਕਸ਼ਾਤ ਸਰਸਵਤੀ ਦਾ ਮਤਲਬ ਕੰਠ 'ਚ ਵਾਸ ਹੈਗਾ। ਤੇ ਮੈਂ ਸਾਰੇ ਸ਼ਹਿਰ ਨੂੰ ਅਪੀਲ ਕਰਾਂਗਾ, ਜਿਹੜੀਆਂ ਧਾਰਮਿਕ ਸੰਸਥਾਵਾਂ ਹੈਗੀਆਂ ਨੇ ਸਾਡੇ ਸ਼ਹਿਰ ਦੀਆਂ, ਜਿਹੜੀ ਜਾਗਰਣ ਕਰਾਉਂਦੀਆਂ ਨੇ, ਕੋਈ ਸਤਸੰਗ ਕਰਾਉਂਦੀਆਂ ਨੇ, ਕੋਈ ਚੌਂਕੀ ਕਰਾਉਂਦੀਆਂ ਨੇ, ਮੈਂ ਉਹਨਾਂ ਨੂੰ ਅਪੀਲ ਕਰਾਂਗਾ, ਤੁਹਾਡੇ ਆਪਣੀਆਂ ਬੱਚੀਆਂ, ਤੁਹਾਡੇ ਸ਼ਹਿਰ ਦੀਆਂ ਬੱਚੀਆਂ ਨੇ, ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇਹਨਾਂ ਦਾ ਇੱਕ YouTube channel ਹੈਗਾ ਭਾਟੀਆ ਸਿਸਟਰ, ਤੇ ਉਹਨੂੰ ਮਤਲਬ ਤੁਸੀਂ ਲਾਈਕ ਵੀ ਕਰੋ ਤੇ ਉਹਨੂੰ ਸ਼ੇਅਰ ਵੀ ਕਰੋ ਤੇ ਉਹਨੂੰ ਦੇਖੋ ਔਰ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਬੱਚਿਆਂ ਨੂੰ ਸਪੋਰਟ ਕਰੋ, ਤਾਨੀਆ ਮਾਨੀਆ ਭਾਟੀਆ ਨੂੰ। ਬਹੁਤ ਵਧੀਆ ਇਹਨਾਂ ਦੀ ਆਵਾਜ਼ ਆ ਤੇ ਮੈਂ ਫਿਰ ਅਪੀਲ ਕਰਾਂਗਾ ਸਾਰੇ ਸ਼ਹਿਰ ਨੂੰ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਉਹਨਾਂ ਨੂੰ।
ਕਿੱਦਾਂ ਲੱਗਦਾ ਅੱਜ ਗੁਰਬਾਣੀ ਦਾ ਇੱਕ ਬੱਚਿਆਂ ਨੇ ਸਿੱਖਿਆ, ਕੰਪੀਟੀਸ਼ਨ ਵੀ ਪਿੱਛੇ ਜਿਹੇ ਜਿੱਤਿਆ ਸੀ ਇਹਨਾਂ ਨੇ?
ਦੇਖੋ, ਅੱਜ ਤੋਂ ਲਗਭਗ 1.5-2 ਸਾਲ ਪਹਿਲਾਂ ਦੀ ਗੱਲ ਹੈ ਜੀ, ਇਹ ਗਈਆਂ ਸੀ ਬਾਹਰ ਕੰਪੀਟੀਸ਼ਨ ਸੀ ਸਕੂਲ ਵੱਲੋਂ, ਉੱਥੇ ਮਤਲਬ ਫਸਟ ਪ੍ਰਾਈਜ਼ ਲੈ ਕੇ ਗਈਆਂ ਸੀ। ਉਸ ਤੋਂ ਬਾਅਦ ਫਿਰ ਮਤਲਬ ਸਾਨੂੰ ਮਤਲਬ ਅਸੀਂ ਸਾਰੇ ਜਿਹੜਾ ਸਾਡਾ ਹੈਗਾ ਸੀ ਇਹ ਭਾਈਚਾਰਾ, ਪੱਤਰਕਾਰ ਭਾਈਚਾਰਾ, ਉਹਨਾਂ ਨੇ ਇਹਨਾਂ ਨੂੰ ਆ ਕੇ ਪੂਰਾ ਪੂਰਾ ਪ੍ਰਮੋਟ ਕੀਤਾ, ਇਹਨਾਂ ਨੂੰ ਪੂਰੀ ਸਪੋਰਟ ਕੀਤੀ ਆ। ਪੱਤਰਕਾਰ ਭਾਈਚਾਰੇ ਦੀ ਪੂਰੀ ਸਪੋਰਟ ਹੈ ਇਹਨਾਂ ਨੂੰ ਤੇ ਮੈਂ ਸਾਰੇ ਸ਼ਹਿਰ ਨੂੰ ਅਪੀਲ ਕਰਾਂਗਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ।